ਦੋਸਤੋ, ਜੇ ਤੁਸੀਂ ਪੱਕੇ ਤੌਰ ਤੇ ਨਸ਼ੇ ਨੂੰ ਤਿਆਗਣਾ ਚਾਹੁੰਦੇ ਹੋ ਤੇ ਬਾਅਦ ਦੇ ਵਿੱਚ ਤੁਹਾਨੂੰ ਇਹ ਡਰ ਹੈ ਵੀ ਕੋਈ ਦਵਾਈ ਤੁਹਾਨੂੰ ਲੰਬਾ ਸਮਾਂ ਨਾ ਖਾਣਾ ਪਵੇ ਜਾਂ ਸਾਡਾ ਸਰੀਰ ਉਸ ਚੀਜ਼ ਦਾ ਆਦੀ ਨਾ ਹੋ ਜਾਵੇ, ਤਾਂ ਉੱਥੇ ਤੁਸੀਂ ਜ਼ਰੂਰ ਇੱਕ ਵਾਰੀ ਬਾਡੀ ਵਾਈਟਲ ਕੈਪਸੂਲ ਦੇ ਸੇਵਨ ਕਰਨਾ, ਬਾਡੀ ਵਾਈਟਲ ਕੈਪਸੂਲ ਦਾ ਸੇਵਨ ਕਰਨਾ ਸ਼ੁਰੂ ਕਰੋ। ਦੋ ਦੋ ਕੈਪਸੂਲ ਸਵੇਰੇ ਸ਼ਾਮ ਖਾਣੇ ਆ। ਇਹਦਾ ਪੱਕੇ ਤੌਰ ਤੇ ਕੋਈ ਸਰੀਰ ਆਦੀ ਨਹੀਂ ਹੁੰਦਾ। ਇੱਕ ਤਰ੍ਹਾਂ ਦੀ ਤੁਹਾਨੂੰ ਤੁਹਾਡੀ ਬਾਡੀ ਨੂੰ ਇਹਨੇ ਐਨਰਜੀ ਦੇਣੀ ਹੈ ਤੇ ਤੁਹਾਡੇ ਜਿਹੜਾ ਸਟ੍ਰੈਸ ਲੈਵਲ ਆ ਉਹ ਘਟਾਉਣਾ ਹੈ ਤੇ ਤੁਹਾਡੇ ਸਰੀਰ ਦੀ ਟੁੱਟ ਭੱਜ ਠੀਕ ਕਰਨੀ ਹੈ। ਇਹ ਤੁਸੀਂ ਆਪਣੇ ਘਰੇ ਕਿਸੇ ਨੂੰ ਵੀ ਦੇ ਸਕਦੇ ਹੋ, ਆਪਣੀ ਮਾਤਾ ਨੂੰ, ਘਰਦਿਆਂ ਨੂੰ ਜਾਂ ਬੱਚੇ ਨੂੰ ਵੀ ਖਵਾ ਸਕਦੇ ਹੋ। ਇਹ ਨਹੀਂ ਹੈਗਾ ਵੀ ਕੋਈ ਤੁਹਾਡੇ ਸਰੀਰ ਨੂੰ ਨਸ਼ੇ ਦਾ ਕੰਮ ਕਰੂਗਾ। ਜ਼ਿਆਦਾ ਡਾਕਟਰ ਤੁਹਾਨੂੰ ਨਸ਼ਾ ਛਡਾਉਣ ਦੇ ਚੱਕਰ ਦੇ ਵਿੱਚ ਜ਼ਿਆਦਾਤਰ ਨਸ਼ੇ ਦੀਆਂ ਗੋਲੀਆਂ ਸੇਵਨ ਕਰਾਈ ਜਾਂਦੇ ਆ, ਜਿਹਦੇ ਕਰਕੇ ਤੁਹਾਡਾ ਨਸ਼ਾ ਤਾਂ ਤੁਸੀਂ ਛੱਡ ਜਾਂਦੇ ਹੋ ਤੇ ਬਾਅਦ ਦੇ ਵਿੱਚ ਤੁਸੀਂ ਉਸ ਦਵਾਈ ਤੇ ਲੱਗੇ ਰਹਿੰਦੇ ਹੋ ਤੇ ਉਹ ਕੋਹੜ ਤੁਹਾਡਾ ਸਾਰੀ ਜ਼ਿੰਦਗੀ ਤੋਂ ਤੋਂ ਛੁੱਟਦਾ ਨਹੀਂ। ਫਿਰ ਤੁਸੀਂ ਫੇਰ ਆਪਣੇ ਸਰੀਰ ਨੂੰ ਖਰਾਬ ਕਰ ਲੈਂਦੇ ਆ। ਪਰ ਉੱਥੇ ਬਾਡੀ ਵਾਈਟਲ ਕੈਪਸੂਲ ਬਿਲਕੁਲ ਨੈਚੁਰਲ ਵੇ ਦੇ ਨਾਲ ਤੁਹਾਡੇ ਸਰੀਰ ਨੂੰ ਜਿਹੜਾ ਰਿਕਵਰ ਕਰੂਗਾ, ਠੀਕ ਕਰੂਗਾ ਤੇ ਤੁਹਾਡੇ ਸਰੀਰ ਨੂੰ ਤੰਦਰੁਸਤ ਬਣਾਊਗਾ। ਧੰਨਵਾਦ।